ਜੈ ਸ਼੍ਰੀ ਸ਼ਾਮ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਜਾਣੇ ਆਪਣੇ ਆਪਣੇ ਘਰ ਠੀਕ ਹੀ ਹੋਵੋਗੇ। ਅਸੀਂ ਵੀ ਠੀਕ ਹਾਂ। ਤੇ ਅੱਜ ਦੇ ਵਲੌਗ ਦੀ ਸ਼ੁਰੂਆਤ ਹੋ ਰਹੀ ਹੈ ਚਾਹ ਤੋਂ। ਤੇ ਆਹ ਆਪਣੀ ਭਾਜੀ ਆ ਚੁੱਕੀ ਹੈ ਦੀਦੀ ਦੇ ਘਰੋਂ ਵਿਆਹ ਦੀ। ਤੇ ਇਹ ਚਾਹ ਪਾਣੀ ਪੀ ਕੇ, ਮਠਿਆਈ ਖਾ ਕੇ ਆਪਾਂ ਜਾਣਾ ਹੈਗਾ ਗੁਰਦੁਆਰੇ, ਕਿਉਂਕਿ ਅੱਜ ਹੈਗਾ ਮੱਸਿਆ ਦਾ ਦਿਹਾੜਾ। ਮੱਸਿਆ ਦਾ ਦਿਹਾੜਾ ਆ ਤੇ ਆਪਾਂ ਉੱਥੇ ਮੱਥਾ ਟੇਕਣ ਜਾਣਾ ਆ। ਤੇ ਤੁਸੀਂ ਸਾਰੇ ਜਾਣੇ ਮੇਰੇ ਵਲੌਗ ਦੇ ਨਾਲ ਬਣੇ ਰਹੋ, ਐਂਡ ਤੱਕ ਸਕਿਪ ਨਾ ਕਰਿਓ। ਤੇ ਜੋ ਵੀ ਸਬਸਕ੍ਰਾਈਬਰ ਨਵੇਂ ਨੇ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਹੁਣ ਆਪਾਂ ਚਾਹ ਪੀ ਕੇ ਚੱਲਦੇ ਹੈਗੇ ਗੁਰਦੁਆਰਾ ਸਾਹਿਬ। ਤੇ ਕਮੈਂਟਾਂ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਤੇ ਤੁਸੀਂ ਬਣੇ ਰਹੋ ਮੇਰੇ ਵਲੌਗ ਦੇ ਨਾਲ। ਆਜੋ ਚੱਲਦੇ ਆ ਚਾਹ ਪੀ ਕੇ। ਆਈ ਆ ਸਾਡੀ ਦੀਦੀ। ਦੀਦੀ ਨੂੰ ਮੈਂ ਕਿਹਾ ਮਸੰਮੀ ਖਵਾਈਏ, ਪਹਿਲਾਂ ਐਕਸਪੈਰੀਮੈਂਟ ਕਰੀਏ। ਭਰਾਵਾ ਇੰਨੀ ਮਹਿੰਗੀ ਲੈ ਕੇ ਆਈ ਹੈ ਕੱਲ੍ਹ, ਪਹਿਲਾਂ ਭੈਣ ਨੂੰ ਖਵਾਵਾਂ। ਤੇ ਆਹ ਦੇਖੋ, ਦੀਦੀ ਨੇ ਨਾ ਇਹ ਹੀ ਨਹੀਂ ਪਤਾ ਮੇਰਾ ਚੈਨਲ ਕਿਹੜਾ ਆ। ਤੇ ਮੈਂ ਕਿਹਾ ਹੁਣ ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਕਰਕੇ ਆ ਮਸੰਮੀ ਖਾ ਕੇ ਤੇ ਫਿਰ ਆਪਾਂ ਜਾਣਾ ਗੁਰਦੁਆਰੇ। ਹਾਂਜੀ, ਹੁਣ ਚੱਲੇ ਆਪਾਂ ਗੁਰਦੁਆਰਾ ਸਾਹਿਬ ਤੇ ਚੱਲਦੇ ਆਂ। ਮਿਲਦੇ ਆ ਤੁਹਾਨੂੰ ਥੋੜੀ ਦੇਰ ਚ ਗੁਰਦੁਆਰਾ ਸਾਹਿਬ ਪਹੁੰਚ ਕੇ, ਨਾਲ ਤੁਹਾਨੂੰ ਕਰਵਾਉਂਦੇ ਆ ਦਰਸ਼ਨ। ਹਾਂਜੀ, ਪਹੁੰਚ ਗਏ ਹਾਂ ਆਪਾਂ ਗੁਰਦੁਆਰਾ ਸਾਹਿਬ। ਤੇ ਹੁਣ ਆਪਾਂ ਚੱਲਦੇ ਹਾਂ ਦਰਬਾਰ 'ਚ ਮੱਥਾ ਟੇਕਣ। ਤੇ ਤੁਹਾਨੂੰ ਵੀ ਜੇ ਹੋ ਸਕਿਆ ਤਾਂ ਦਰਸ਼ਨ ਕਰਵਾ ਦੂੰਗੀ। ਜੁੱਤੀਆਂ ਜੋੜੇ ਲਾ ਆਈਏ, ਹੱਥ ਧੋ ਕੇ ਫਿਰ ਤੁਹਾਨੂੰ ਦਿਖਾਉਂਦੇ ਹਾਂ।
ਇਹਦੇ ਕੋਲ ਇੱਕ ਰੰਬਾ, ਇੱਕ ਤੰਗੜੀ, ਇੱਕ ਦਾਤਰੀ, ਇਹ ਤਿੰਨ ਚੀਜ਼ਾਂ।
ਜੋੜੇ ਜਮ੍ਹਾਂ ਕਰਵਾ ਦੋ। ਟੋਕਨ ਲੈ ਲਿਆ ਵਾ।
ਬਾਬਾ ਬਿਧੀ ਚੰਦ ਜੀ ਕਿਸੇ ਉੱਚੀ ਥੇੜੀ ਤੇ ਜਾ ਕੇ, ਜਿੱਥੇ ਕੋਈ ਜਾਨਵਰ ਨਹੀਂ ਚੜਿਆ, ਉੱਥੋਂ ਲਵਾ ਲਵਾ ਘਾਹ ਵੱਢਿਆ ਤੇ ਜਵਾਨ ਤਗੜਾ ਤਗੜੀ ਪੰਡ ਪਾ ਲਈ, ਦੋ ਢਾਈ ਮਣ ਦੀ ਘੱਟੋ ਘੱਟ ਖੁਦਾ ਤਿੰਨਾਂ ਮਣਾਂ ਦੀ ਵੀ ਹੋਵੇ। ਅੱਜ ਉਹ ਬਲਾਵਾਂ ਦੇ ਕੇ ਪੰਡ ਸਿਰ ਤੇ ਚੁੱਕ ਕੇ ਜਿੱਥੇ ਲਾਹੌਰ ਘਾਹ ਦੀ ਮੰਡੀ ਸੀ ਉਹ ਪਿਆ ਦਸ ਕਿਲੋ ਕਿ ਤੁਹਾਡੇ ਵਰਗੇ ਦਾ ਪਿਆ, ਪਰ ਜਿਹੜਾ ਇਹ ਘਾਹ ਵੱਖਰਾ ਪਿਆ।
ਹੁਣ ਦੇਗ ਲੈਣ ਲੱਗੇ ਆ, ਦੇਗ ਕਰਾ ਕੇ ਆਪਾਂ ਚੱਲਨੇ ਹੈਗੇ ਅੰਦਰ। ਦੇਗ ਲੈ ਲਈ ਆ।
ਸ਼ਹਿਰਾਂ 'ਚ ਜਾਂਦੇ ਸੀ, ਲੱਤਾਂ ਤੇ ਥੱਲੇ ਨੰਗੀਆਂ ਹੁੰਦੀਆਂ ਸੀ, ਜੋੜਾ ਵੀ ਟੁੱਟਾ ਪਿਆ, ਉਹ ਵੀ ਪਤਾ ਨਹੀਂ ਪੈਰ ਨੰਗੇ। ਇੰਨੇ ਗੰਭੀਰ ਹਾਲਤ ਦੇ ਵਿੱਚ, ਕਿਉਂਕਿ ਪਿਆਰ ਸੀ ਸਤਿਗੁਰਾਂ ਨਾਲ। ਅੱਜ ਲੁੱਟ ਕਿਵੇਂ ਕਰਨੀ ਹੈ, ਮੈਂ ਚੋਰੀ ਕਿਵੇਂ ਕਰਨੀ ਹੈ, ਮੈਂ ਡਾਕਾ ਕਿਵੇਂ ਮਾਰਨਾ। ਡਾਕੂ ਬੈਠਾ ਘਾਹ ਦੀ ਢੇਰੀ ਲਾਗੇ, ਆ ਗਏ ਤਿੰਨੇ ਜਾਣੇ। ਆ ਜੇ ਇਹਨੂੰ ਬੰਦੇ ਨੂੰ ਰੱਖ ਲਈ, ਹੋਰ ਘਾਹ ਪਾਤਾ, ਹੋਰ ਘਾਹ ਪਾਤਾ, ਪਾਣੀ ਢਾਤਾ, ਘੋੜੇ ਨਵਾਉਣੇ ਸ਼ੁਰੂ ਕਰਤੇ। ਖਰਕਣਾ ਰੱਖਿਆ ਬਾਦਸ਼ਾਹ ਨੇ, ਉਹ ਫੇਰਨਾ ਸ਼ੁਰੂ ਕਰ ਦਿੱਤਾ। ਕੇਸ ਕਾ ਘੋੜੇ ਸਾਹਮਣੇ ਦਾ। ਕਹਿਣ ਲੱਗੇ ਗੱਲ ਪੱਕੀ ਹੈ। ਬਾਦਸ਼ਾਹ ਨੂੰ ਸੁਨੇਹਾ ਚੱਲਿਆ ਕਿਲੇ ਦੇ ਵਿੱਚ, ਬਾਦਸ਼ਾਹ ਆਇਓ, ਘੋੜੇ ਦੇ ਘਾਹ ਖਾਣਾ ਸ਼ੁਰੂ ਕਰਤਾ। ਦੋਵੇਂ ਘੋੜੇ ਉਹ ਪਿੱਛਾ ਭੌਂਕ ਨਹੀਂ ਪੈਂਦੇ, ਪਾਣੀ ਵੀ ਪੀ ਲਿਆ, ਘਾਹ ਵੀ ਖਾਧਾ। ਆਓ ਇਹਦੇ ਨਾਲ ਮਾਰੀਏ ਸੱਟਾ, ਇਹਨੂੰ ਪੱਕਾ ਹੀ ਰੱਖ ਲਈਏ। ਜਿੰਨੇ ਤਾਂ ਹੋਰ ਮਤਲਬ ਆਪਣੇ ਆਪ ਨੂੰ ਢਾਲਣਾ ਸ਼ੁਰੂ ਕਰਤਾ ਵੀ ਜਿਵੇਂ ਮੈਨੂੰ ਪਤਾ ਹੀ ਕਿਸੇ ਗੱਲ ਦਾ ਨਹੀਂ। ਇਹ ਵੀ ਮੈਨੂੰ ਪਤਾ ਨਹੀਂ ਸੀ। ਮੈਨੂੰ ਕਹਿੰਦੇ ਇੱਕ ਰੁਪਈਆ ਪੰਜ ਦਾ ਆਖਿਆ ਸੀ, ਮੈਂ ਉਹ ਪੰਜ ਦਾ ਰੁਪਈਆ ਮੈਨੂੰ ਇਹਨਾਂ ਦਿੱਤਾ ਹੈ ਕਿਸੇ ਨੇ, ਹੁਣ ਪਤਾ ਨਹੀਂ ਦੇਣਾ ਕਿ ਨਹੀਂ ਦੇਣਾ। ਦਿਨ ਇੱਧਰੋਂ ਜਾਂਦਿਆਂ ਨੂੰ ਹੋ ਗਏ, ਪੰਜ ਸੱਤ ਦਿਨ ਉੱਧਰ ਹੋ ਗਏ ਬਾਬੇ ਬਿਧੀ ਚੰਦ ਨੂੰ। ਅੱਜ ਚੌਦਾਂ ਪੰਦਰਾਂ ਦਿਨ ਘੋੜੇ ਬਿਲਕੁਲ ਉਧਾਰ ਹੋ ਗਏ।
ਹੁਣ ਪ੍ਰਸ਼ਾਦਾ ਛਕ ਲਈਏ,
ਅੱਜ ਜਦੋਂ ਬਾਰਾਂ
ਮੱਥਾ ਟੇਕ ਲਿਆ, ਹੁਣ ਪ੍ਰਸ਼ਾਦਾ ਛਕ ਲਈਏ, ਪ੍ਰਸ਼ਾਦਾ ਛਕ ਲਈਏ ਹੁਣ।
ਹੈਂ?
ਇਧਰੋਂ ਮਾਇਆ ਪੱਕੀ ਹੋ ਗਈ ਰੁਪਈਆ
ਚਲੋ ਜੀ, ਹੁਣ ਆਪਾਂ ਛਕਦੇ ਹੈਗੇ ਆ ਪ੍ਰਸ਼ਾਦਾ ਗੁਰੂ ਘਰ ਦਾ। ਅੱਜ ਅੱਜ ਗੁਰੂ ਘਰ ਦਾ ਖਾਣਾ। ਦਾਲ ਚਾਵਲ ਆ ਗਏ ਆ, ਤੁਹਾਨੂੰ ਰੋਟੀ ਹੋਈ ਆ।
ਉਹਨੂੰ ਨਹੀਂ ਪਤਾ ਕਿੰਨੇ ਕੀ ਖਾਣਾ।
ਹੈਂ। ਸਤਨਾਮ ਸ਼੍ਰੀ ਵਾਹਿਗੁਰੂ। ਬਹੁਤ ਸਵਾਦ ਹੈ ਬਾਬਾ ਜੀ ਦੇ ਘਰ ਦਾ ਲੰਗਰ, ਬਹੁਤ ਜ਼ਿਆਦਾ ਕੜੀ ਵੀ ਹੈਗੀ ਆ, ਆਂਦਾ ਪਿਆ।
ਮਨ ਦੇ ਵਿੱਚ ਰੀਝ ਆਈ ਕਿ
ਪ੍ਰਸ਼ਾਦਾ ਪਾਣੀ ਹੋ ਗਿਆ, ਦੇਗ ਲੈ ਲਈ ਆ, ਹੁਣ ਚੱਲਦੇ ਆ ਘਰੇ।
ਇੰਨੀ ਜਾਨ ਆਪਣੇ ਹੱਥਾਂ ਨਾਲ ਮਰੀ ਹੈ।
ਇਹ ਤੁਰਿਆ ਨਹੀਂ ਜਾਂਦਾ, ਜ਼ਿਆਦਾ ਖਾ ਲਿਆ, ਜ਼ਿਆਦਾ ਹੋ ਗਿਆ ਬਾਬਾ ਜੀ ਦੇ ਘਰੇ।
ਹਾਂ, ਜ਼ਿਆਦਾ ਨਹੀਂ ਹੋ ਗਿਆ, ਪੈਰ ਸੁੰਨ ਹੋ ਗਿਆ ਬੈਠੇ ਬੈਠੇ।
ਉਹ ਸਤਿਗੁਰੂ ਉਹਦੇ ਦਰਸ਼ਨ ਕੀਤੇ, ਕੇ ਵੇਖਿਆ ਇਹਨੇ ਲਾਂਗੀ ਦਾੜੀ ਲਾ ਲਈ, ਜ਼ਮਾਨਾ ਬਣਦਿਆਂ ਬੋਲ ਗਿਆ, ਗੱਲ ਬਾਦਸ਼ਾਹ ਨੂੰ ਆਈ, ਜਾ ਕੇ
ਬਸ। ਕਮਾਲ ਕਰਵਾ ਦਿੰਦੇ ਆ ਕੇ ਮੌਕੇ ਤੇ ਮੋਬਾਈਲ ਮੇਰਾ ਘਰੇ ਹੈ।
ਲੰਘਦੇ ਟੱਪਦੇ ਕਰਵਾ ਜਾਂਗੇ।
ਉਦੋਂ ਬੈਠੇ ਸੀਗੇ, ਇੱਕਦਮ ਆਇਆ, ਕਹਿੰਦੇ ਕਹਿੰਦੇ ਆਪਾਂ ਚੱਲੀਏ ਗੁਰਦੁਆਰਾ ਸਾਹਿਬ ਜਾਣਾ।
ਜਾ ਕੇ ਪਹੁੰਚ ਕੇ ਵੇਖਿਆ, ਇਧਰਲੇ ਬੰਨੇ ਵੇਖ ਘੋੜੇ ਬੱਧੇ ਚੰਗੇ ਸੋਹਣੇ ਜਵਾਨ, ਨਰੋਏ ਘੋੜੇ, ਹਥਿਆਰ ਪਏ ਆ, ਲੋਹ ਤੇ ਲੰਗਰ ਪਾਣੀ ਕਹਿਣ ਪਿਆ।
ਨੰਬਰ ਤਾਂ ਮੇਰੇ ਕੋਲ ਹੈਗਾ ਆ।
ਕੁਝ ਪੁਰਖਾਂ ਦੇ ਲੱਦ ਕੇ ਬੋਰੀਆਂ 'ਚ ਪਾ ਕੇ ਲੰਗਰ ਲਈ ਆਉਂਦੇ। ਮੋਢੇ ਦੇ ਉੱਤੇ ਸੱਜਾ ਹੱਥ ਬਾਬੇ ਬਿਧੀ ਚੰਦ ਨੇ ਠਾਹ ਦੇ ਮਾਰਿਆ।
ਦਸ ਇੱਕ ਸੌ ਪੰਜ, ਦਸ ਦਸ ਪੰਜ।
ਨਾਲ ਹੀ ਹੱਥਾਂ ਖਾ ਕੇ ਜਾਣ ਕਰਕੇ ਕਹਿਣ ਲੱਗਾ, ਬਾਬਾ ਆਵਾਜ਼ ਘੱਟ ਜਾ ਕਰ, ਮੇਰੇ ਤੇ ਪੈਰਾਂ ਥੱਲੇ ਮਿੱਟੀ ਨਿਕਲ।
ਲੋ ਜੀ, ਆ ਗਿਆ ਆਪਾਂ ਹੁਣ ਘਰੇ ਤੇ ਦੇਗ ਆਪਾਂ ਲੈ ਆਏ ਹੈਗੇ ਆ। ਬੱਚੇ ਵੀ ਆਉਣ ਵਾਲੇ, ਹੁਣ ਮੈਂ ਬੱਚਿਆਂ ਲਈ ਰੋਟੀ ਬਣਾ ਲਵਾਂ ਤੇ ਬੱਚਿਆਂ ਦੇ ਉਹਨਾਂ ਨੂੰ ਵੀ ਪ੍ਰਸ਼ਾਦ ਦਿੰਨੇ ਆ। ਤੇ ਤੁਸੀਂ ਬਣੇ ਰਹੋ ਮੇਰੇ ਵਲੌਗ ਦੇ ਨਾਲ। ਰੋਟੀ ਪਾਣੀ ਬਣਾ ਕੇ ਰੈਸਟ ਕਰਕੇ ਫਿਰ ਤੁਹਾਨੂੰ ਮਿਲਦੇ ਆ। ਹਾਂਜੀ, ਹੁਣ ਹੋ ਗਿਆ ਹੈਗਾ ਆਪਣੇ ਡਿਨਰ ਦਾ ਟਾਈਮ ਤੇ ਡਿਨਰ ਦੇ ਵਿੱਚ ਆਪਾਂ ਬਣਾ ਰਹੇ ਹੈਗੇ ਅਰਬੀ।
ਤੇ ਇੱਧਰ ਆਪ ਮੈਂ ਮਸਾਲੇ ਵੀ ਰੈਡੀ ਕਰ ਲਏ ਹੈਗੇ ਆ, ਪਿਆਜ਼, ਟਮਾਟਰ, ਹਰੀ ਮਿਰਚ, ਲਸਣ ਅਦਰਕ ਦਾ ਪੇਸਟ। ਇਹ ਸਾਰੇ ਮਸਾਲਿਆਂ ਦੇ ਨਾਲ ਨਾਲ ਆਪਾਂ ਖੜੇ ਮਸਾਲੇ ਵੀ ਪਾਵਾਂਗੇ, ਕਾਲੀ ਮਿਰਚ, ਜੀਰਾ, ਰਾਈ ਤੇ ਆਪਣਾ ਲੌਂਗ, ਲਾਚੀ। ਸਾਰੇ ਖੜੇ ਮਸਾਲੇ ਪਾ ਕੇ ਇਹਨਾਂ ਨੂੰ ਰੋਸਟ ਕਰਕੇ ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਤੇਲ 'ਚ ਭੁੰਨਾਂਗੇ ਤੇ ਅਰਬੀ ਬਣਾਵਾਂਗੇ ਅੱਜ ਸੁੱਕੀ ਫਰਾਈ ਕਰਕੇ, ਕਿਉਂਕਿ ਤਰੀ ਵਾਲੇ ਖਾਂਦੇ ਨਹੀਂ ਹੈਗੇ ਸ਼ਰਮਾ ਜੀ, ਇਸ ਕਰਕੇ। ਤੇ ਸੋ ਆਪਾਂ ਬਣਾਉਂਦੇ ਹੈਗੇ ਹੁਣ ਸਬਜ਼ੀ। ਤੁਸੀਂ ਬਣੇ ਮੇਰੇ ਮੇਰੇ ਵਲੌਗ ਦੇ ਨਾਲ। ਤੇ ਕਿਹਨੂੰ ਕਿਹਨੂੰ ਅਰਬੀ ਦੀ ਸਬਜ਼ੀ ਪਸੰਦ ਹੈ, ਇਹ ਵੀ ਮੈਨੂੰ ਜ਼ਰੂਰ ਦੱਸਿਓ। ਤੇ ਬਾਹਰ ਹੋ ਰਹੀ ਹੈਗੀ ਥੋੜੀ ਥੋੜੀ ਬਾਰਿਸ਼, ਮੈਂ ਦਿਖਾਉਂਦੀ ਹਾਂ ਤੁਹਾਨੂੰ। ਹਲਕੀ ਹਲਕੀ ਬਾਰਿਸ਼ ਵੀ ਹੋ ਰਹੀ ਆ। ਹੋਰ ਪਿੰਡਾਂ ਦੇ ਵਿੱਚ ਤਾਂ ਮਤਲਬ ਬਹੁਤ ਹੋਈ ਆ, ਸਾਡੇ ਇੱਥੇ ਅਬੋਹਰ ਵਿੱਚ ਹੁਣੇ ਥੋੜੀ ਥੋੜੀ ਹਲਕੀ ਹਲਕੀ ਹੋ ਰਹੀ ਆ। ਤੇ ਅੰਦਰ ਵੈਸੇ ਗਰਮੀ ਲੱਗ ਰਹੀ, ਬਾਹਰ ਤਾਂ ਮੌਸਮ ਠੰਡਾ ਪਰ ਅੰਦਰ ਗਰਮੀ ਲੱਗ ਰਹੀ ਹੈ। ਹੁਣ ਇਹ ਸਾਰੇ ਮਸਾਲੇ ਹੋ ਗਏ ਹੈਗੇ ਰੈਡੀ, ਮਤਲਬ ਕੱਟ ਲਏ ਹੈਗੇ। ਮੈਂ ਤਾਂ ਹੁਣ ਲਗਾਉਣ ਜਾਨੀ ਨੂੰ ਤੜਕਾ। ਫਰਾਈ ਕਰਕੇ ਆਪਾਂ ਬਹੁਤ ਹੀ ਟੇਸਟੀ ਐਂਡ ਸੋਹਣੀ ਜੀ ਅਰਬੀ ਬਣਾਵਾਂਗੇ। ਤੁਸੀਂ ਬਣੇ ਰਹੋ ਮੇਰੇ ਵਲੌਗ ਦੇ ਨਾਲ। ਹਾਂਜੀ, ਤੇਲ ਗਰਮ ਹੋ ਗਿਆ ਹੈਗਾ। ਤੇਲ ਦੇ ਵਿੱਚ ਆਪਾਂ ਪਾਵਾਂਗੇ ਖੜੇ ਮਸਾਲੇ, ਜੀਰਾ, ਕਾਲੀ ਮਿਰਚ, ਲੌਂਗ। ਲੌਂਗ ਆਪਾਂ ਦੋ ਹੀ ਪਾਵਾਂਗੇ, ਬੱਚੇ ਨਹੀਂ ਜ਼ਿਆਦਾ ਖਾਂਦੇ ਹੈਗੇ। ਤੇ ਨਾਲ ਦੀ ਨਾਲ ਆਪਾਂ ਪਾ ਦੇਵਾਂਗੇ ਪਿਆਜ਼। ਗੈਸ ਨੂੰ ਘੱਟ ਕਰ ਦੇਵਾਂ। ਮੈਗੀ ਮਸਾਲੇ ਨਾਲ ਨਾ ਸਬਜ਼ੀ ਦਾ ਟੇਸਟ ਬਹੁਤ ਵਧੀਆ ਆਉਂਦਾ ਤੇ ਲੌਂਗ ਤੇ ਕਾਲੀ ਮਿਰਚ ਨਾਲ ਵਾਏ ਵੀ ਨਹੀਂ ਹੁੰਦੀ ਸਬਜ਼ੀ, ਕਿਸੇ ਨੂੰ ਵਾਏ ਕਰਦੀ ਹੈ ਤਾਂ ਟੇਸਟ ਵੀ ਵਧੀਆ ਹੋ ਜਾਂਦਾ ਤੇ ਲੌਂਗ ਨਾਲ ਖੁਸ਼ਬੂ ਵਧੀਆ ਆਉਂਦੀ ਹੈਗੀ ਆ, ਦੋਨੋਂ ਹੀ ਚੀਜ਼ਾਂ ਹੋ ਜਾਂਦੀਆਂ ਨੇ। ਆਪਾਂ ਟਮਾਟਰ ਵੀ ਪਾਤੇ ਆ ਤੇ ਹੁਣ ਟਮਾਟਰ ਥੋੜ੍ਹੇ ਜਿਹੇ ਕੀ ਆ ਵਿੱਚ ਪਿਸ ਜਾਣਗੇ, ਕਰਸ਼ ਹੋ ਜਾਣਗੇ, ਮਤਲਬ ਐਵੇਂ ਐਵੇਂ ਕਰਕੇ ਨਰਮ ਹੋ ਗਏ ਥੋੜ੍ਹੇ ਜਿਹੇ। ਉਸ ਤੋਂ ਬਾਅਦ ਆਪਾਂ ਪਾਵਾਂਗੇ ਨਮਕ, ਮਿਰਚ, ਹਲਦੀ ਤੇ ਮੈਗੀ ਮਸਾਲਾ। ਮੈਗੀ ਮਸਾਲਾ ਮੈਂ ਜ਼ਰੂਰ ਪਾਉਣਾ, ਮੈਗੀ ਮਸਾਲੇ ਨਾਲ ਟੇਸਟ ਬਹੁਤ ਵਧੀਆ ਆਉਂਦਾ। ਤੁਸੀਂ ਬਣੇ ਰਹੋ ਮੇਰੇ ਵਲੌਗ ਦੇ ਨਾਲ। ਬਣਨ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਸਬਜ਼ੀ ਕਿੰਨੀ ਵਧੀਆ ਬਣਦੀ ਆ। ਬਸ ਪੰਦਰਾਂ ਤੋਂ ਵੀਹ ਮਿੰਟ ਦੇਖਦੇ ਹਾਂ, ਵੀਹ ਕੁ ਮਿੰਟਾਂ ਦੇ ਵਿੱਚ ਸਬਜ਼ੀ ਤਿਆਰ ਹੋ ਜਾਏਗੀ। ਆਪਾਂ ਸਾਰੇ ਮਸਾਲੇ ਪਾਤੇ ਆ ਤੇ ਹੁਣ ਇਹਨੂੰ ਦੇਵਾਂਗੇ ਢੱਕ, ਫਿਰ ਹੋਏਗੀ ਸਬਜ਼ੀ ਰੈਡੀ। ਤੁਸੀਂ ਬਣੇ ਰਹੋ ਮੇਰੇ ਵਲੌਗ ਦੇ ਨਾਲ ਤੇ ਆਪਾਂ ਬਣਨ ਤੋਂ ਬਾਅਦ ਤੁਹਾਨੂੰ ਇਹਦੀ ਸਬਜ਼ੀ ਦੀ ਪੂਰੀ ਕੀ ਹੈ ਲੁੱਕ ਦਿਖਾਉਂਦੇ ਹਾਂ, ਟੇਸਟ ਦਿਖਾਉਂਦੇ ਹਾਂ। ਹਾਂਜੀ, ਸਬਜ਼ੀ ਵੀ ਆਪਣੀ ਹੋ ਗਈ ਹੈਗੀ ਹੈ ਰੈਡੀ। ਤੇ ਹੋਰ ਦੱਸੋ ਜਵਾਕੋ, ਕਿਵੇਂ ਆ ਖਾ ਕੇ?
ਸਵਾਦ ਆ।
ਟੇਸਟੀ ਬਣੀ ਆ?
ਹਾਂ।
ਚਲੋ ਤੁਸੀਂ ਖਾ ਲਓ, ਇਸ ਤੋਂ ਬਾਅਦ ਮੈਂ ਵੀ ਖਾਣੀ ਆ। ਤੇ ਕਲਰ ਵੀ ਦੇਖੋ ਤੁਸੀਂ ਕਿੰਨਾ ਵਧੀਆ ਆਇਆ ਹੈਗਾ। ਤੇ ਟੇਸਟ ਕਿਵੇਂ ਬੇਟੇ?
ਬਹੁਤ ਸਵਾਦ ਆ।
ਸਵਾਦ ਹੈ? ਚਲੋ ਆਪਾਂ ਖਾ ਕੇ ਤੁਹਾਨੂੰ ਮਿਲਦੇ ਹਾਂ। ਹਾਂਜੀ, ਰੋਟੀ ਪਾਣੀ ਆਪਣਾ ਹੋ ਗਿਆ ਆ। ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣੀ ਸੀਗੀ ਤੇ ਹੁਣ ਆਪਣਾ ਰੈਡੀ ਹੋ ਗਿਆ ਹੈਗਾ ਸ਼ੇਕ।
ਸ਼ੇਕ ਵੀ ਆਪਣਾ ਰੈਡੀ ਹੋ ਗਿਆ ਆ। ਸ਼ੇਕ ਪੀ ਕੇ ਆਪਾਂ ਸੋਵਾਂਗੇ। ਸ਼ਰਮਾ ਜੀ ਗਏ ਹੋਏ ਜਾਗਰਣ ਤੇ, ਉਹ ਆ ਜਾਣ, ਬਸ ਆਪਾਂ ਨਹਾ ਕੇ ਫਿਰ ਸੋਣਾ। ਮੈਨੂੰ ਨਹਾ ਕੇ ਸੌਣ ਦੀ ਆਦਤ ਆ। ਪੂਰੀ ਗਰਮੀ ਮੈਂ ਰਾਤ ਮੈਂ ਕੀ ਬੱਚੇ ਵੀ ਸਾਰੇ ਅਸੀਂ ਨਹਾ ਕੇ ਹੀ ਸੌਂਦੇ ਹਾਂ। ਨਹਾ ਕੇ ਸ਼ੇਕ ਪੀ ਕੇ ਸੋਵਾਂਗੇ। ਤੇ ਤੁਹਾਨੂੰ ਸਾਰਿਆਂ ਨੂੰ ਮੇਰਾ ਬਲੌਗ ਕਿੱਦਾਂ ਦਾ ਲੱਗਿਆ ਜਰੂਰ ਦੱਸਿਓ, ਤੇ ਕੌਣ ਕੌਣ ਮੱਸਿਆ ਤੇ ਗੁਰਦੁਆਰੇ ਜਾਂਦਾ, ਤੇ ਅਰਬੀ ਦੀ ਸਬਜ਼ੀ ਕਿਹਨੂੰ ਕਿਹਨੂੰ ਪਸੰਦ ਹੈ ਇਹ ਵੀ ਮੈਨੂੰ ਦੱਸਿਓ, ਤੇ ਕਿਸ ਤਰ੍ਹਾਂ ਦੇ ਵਲੌਗ ਤੁਸੀਂ ਦੇਖਣਾ ਚਾਹੁੰਦੇ ਹੋ ਇਹ ਵੀ ਦੱਸਿਓ। ਤੇ ਜਿਹਨੇ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਕਰ ਲਓ subscribe. Bye bye, good night.